ਨਸ਼ਿਆਂ ਦੀ ਤਸਕਰੀ ਕਰਨ ਵਾਲਿਆਂ ਦੇ ਉੱਤੇ ਰੋਕਥਾਮ ਦੇ ਲਈ ਪੁਲਿਸ ਦੇ ਵੱਲੋਂ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ ਤੇ ਦੱਸ ਦਈਏ, ਵਾਰ ਅਗੇਂਸਟ ਡਰੱਗ ਦੇ ਤਹਿਤ ਪੁਲਿਸ ਦੇ ਵੱਲੋਂ ਚਾਰ ਮਾਮਲੇ ਜਿਹੜੇ ਨੇ, ਡਰੱਗ ਮਾਮਲੇ ਜਿਹੜੇ ਨੇ, ਉਹ ਦਰਜ ਕੀਤੇ ਗਏ ਨੇ ਤੇ ਉੱਥੇ ਹੀ ਪੁਲਿਸ ਦੇ ਵੱਲੋਂ ਲਗਾਤਾਰ ਵੱਡੀਆਂ ਕਾਰਵਾਈਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਨਸ਼ਿਆਂ ਦੇ ਅਗੇਂਸਟ। ਤੇ ਉੱਥੇ ਹੀ ਇਸ ਦੀ ਜਾਣਕਾਰੀ ਜਿਹੜੀ ਹੈ ਡੀਐਸਪੀ ਸੁਮੇਰ ਸਿੰਘ ਮਾਨ ਦੇ ਵੱਲੋਂ ਦਿੱਤੀ ਗਈ ਕਿ ਕਿਸ ਤਰ੍ਹਾਂ ਪੁਲਿਸ ਜਿਹੜੀ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਤੇ ਉੱਥੇ ਜੇਕਰ ਅਸੀਂ ਗੱਲ ਕਰੀਏ ਪੁਲਿਸ ਡਿਵੀਜ਼ਨ ਥਾਣਾ ਨੰਬਰ 1, 2 ਮਮੂਨ ਅਤੇ ਨੰਗਲਭੂਰ ਦੀ, ਤਾਂ ਮਾਮਲੇ ਜਿਹੜੇ ਨੇ ਡਰੱਗਸ ਦੇ ਅਗੇਂਸਟ ਦਰਜ ਕੀਤੇ ਗਏ ਨੇ ਤੇ ਡਰੱਗ ਮਨੀ ਵੀ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਤੇ ਜਾਣਕਾਰੀ ਜਿਹੜੀ ਹੈ ਡੀਐਸਪੀ ਸੁਮੇਰ ਸਿੰਘ ਮਾਨ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਆਓ ਦੇਖ ਲੈਂਦੇ ਹਾਂ ਇਸ ਸਮੇਂ ਦੀ ਵੱਡੀ ਖਬਰ।
ਜੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਨਾਰਕੋਟਿਕਸ ਦੇ ਅਗੇਂਸਟ ਆਪਾਂ ਸਪੈਸ਼ਲ ਡਰਾਈਵ ਚਲਾਇਆ ਪਠਾਨਕੋਟ 'ਚ ਵੀ, ਅਦਰਵਾਈਜ਼ ਪੂਰੇ ਪੰਜਾਬ 'ਚ ਵੀ ਚੱਲ ਰਿਹਾ। ਕੱਲ੍ਹ ਜਿੱਦਾਂ ਆਪਣੇ ਮਾਨਯੋਗ ਮਿਨਿਸਟਰ ਸਾਹਿਬ ਵੀ ਆਏ ਸੀ, ਹਰਪਾਲ ਚੀਮਾ ਜੀ, ਨਾਲ ਸ਼੍ਰੀ ਲਾਲ ਚੰਦ ਜੀ ਵੀ ਆਏ ਸੀ, ਜਿਹੜਾ ਡਰੱਗ ਹੌਟਸਪੌਟ ਵੀ ਦੇਖੇ ਉਹਨਾਂ ਨੇ, ਬਾਕੀ ਅਦਰਵਾਈਜ਼ ਮੀਟਿੰਗ ਵੀ ਕੀਤੀ ਹੈ ਤੇ ਸਾਨੂੰ ਡਾਇਰੈਕਸ਼ਨਸ ਵੀ ਦਿੱਤੀਆਂ ਕਿ ਵੀ ਜਿਹੜੀ ਨਾਰਕੋਟਿਕਸ ਦੇ ਅਗੇਂਸਟ ਆਪਾਂ ਸਖਤ ਕਾਰਵਾਈ ਕਰੀਏ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਆਪਾਂ ਜੀ ਕੱਲ੍ਹ ਤੇ ਅੱਜ ਟੋਟਲ ਚਾਰ FIRs lodge ਕੀਤੀਆਂ ਜੀ। ਕੱਲ੍ਹ ਆਪਾਂ ਇੱਕ FIR number 31 ਜਿਹੜੀ ਆ ਉਹ ਦਰਜ ਕੀਤੀ ਹੈ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 1 'ਚ, ਜਿਹਦੇ 'ਚ ਇੱਕ ਅਮੀਰ ਚੰਦ ਅਲਿਆਸ ਸਨੀ, ਸਨ ਆਫ ਚੰਨਾ, ਨੀਅਰ ਲਮੀਨੀ ਪ੍ਰਾਇਮਰੀ ਸਕੂਲ ਦੇ ਲਾਗੇ ਦਾ ਰਹਿਣ ਵਾਲਾ, ਉਹਨੂੰ ਅਰੈਸਟ ਕੀਤਾ ਆਪਾਂ 15 ਗ੍ਰਾਮ ਹੈਰੋਇਨ ਨਾਲ, ਨਾਲ ਡਰੱਗ ਮਨੀ ਨਾਲ। ਮੁਕੱਦਮਾ ਨੰਬਰ 24 ਡਿਵੀਜ਼ਨ ਨੰਬਰ 2 ਥਾਣੇ 'ਚ ਦਿੱਤਾ ਆਪਾਂ। ਇਹਦੇ 'ਚ ਆਪਾਂ ਇੱਕ ਸੂਜਲ son of late Bunty, resident of Housing Board Colony, ਉੱਥੋਂ ਦੇ ਲੜਕੇ ਨੂੰ ਅਰੈਸਟ ਕੀਤਾ। ਉਹਦੇ ਬਾਅਦ ਆਪਾਂ ਮਾਮੂਨ 'ਚ FIR number 23 ਦਰਜ ਕੀਤੀ ਹੈ, ਜਿਹਦੇ ਵਿੱਚ ਸ਼ੁਭਮ ਕੁਮਾਰ ਅਲਿਆਸ ਸ਼ਿੱਬੂ, ਰਹਿਣ ਵਾਲਾ ਇਹ ਕਰੋਲੀ ਦਾ, ਇਹਨੂੰ ਅਰੈਸਟ ਕੀਤਾ 16 ਗ੍ਰਾਮ ਹੈਰੋਇਨ ਨਾਲ। ਤੇ ਇਹਨਾਂ ਸਾਰੇ 'ਚ ਆਪਾਂ ਡਰੱਗ ਮਨੀ ਵੀ ਕੀਤੀ ਹੈ ਰਿਕਵਰ। ਤੇ ਇਸ ਤੋਂ ਇਲਾਵਾ ਅੱਜ ਆਪਾਂ ਪੁਲਿਸ ਸਟੇਸ਼ਨ ਨੰਗਲਭੂਰ 'ਚ ਇੱਕ FIR ਦੇ ਰਹੇ ਹਾਂ। ਉਹ 'ਚ ਵੀ ਇੱਕ ਲਿਸਟਡ ਪੈਡਲਰ ਹੈ, ਜਿਹਦੇ ਖਿਲਾਫ ਇਹ ਜਿਹੜੀ FIR ਹੋ ਰਹੀ ਹੈ ਤੇ ਹਾਲੇ FIR ਇਨ ਪ੍ਰੋਸੈਸ ਹੈ। ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਵੀ ਜਿੰਨੇ ਵੀ ਇਹ ਲੋਕ ਇਸ ਕੰਮ 'ਚ ਇਨਵੋਲਵ ਹੈ, ਉਹਨਾਂ ਦੇ ਖਿਲਾਫ ਆਪਾਂ ਬਹੁਤ ਹੀ, ਜਿਹਨੂੰ ਕਹਿੰਦੇ ਪਲੈਨਿੰਗ ਨਾਲ ਇਹ ਆਪਰੇਸ਼ਨ ਕਰ ਰਹੇ ਹਾਂ ਤੇ ਇਕੱਲੇ ਇਕੱਲੇ ਬੰਦੇ ਨੂੰ ਆਪਾਂ ਸ਼ਾਰਟ ਲਿਸਟ ਕੀਤਾ। ਪਬਲਿਕ ਤੋਂ ਵੀ ਫੀਡਬੈਕ ਲਿਆ ਆਪਾਂ, ਸਾਡੀ ਵੀ ਇਨਫੋਰਮੇਸ਼ਨ ਸੀ, ਪਬਲਿਕ ਤੋਂ ਵੀ ਫੀਡਬੈਕ ਲਿਆ ਕਿ ਕਿਹੜੇ ਕਿਹੜੇ ਬੰਦੇ ਜਿਹੜੇ ਆ ਇਸ ਕੰਮ 'ਚ ਇਨਵੋਲਵ ਆ। ਇਹਨਾਂ 'ਚ ਆਪਾਂ ਕੁਝ ਬੰਦੇ ਫੜੇ ਆ, ਹਾਲੇ ਕਾਫੀ ਫੜਨ ਵਾਲੇ ਰਹਿੰਦੇ ਵੀ ਹੈ ਤੇ ਉਹਨਾਂ 'ਤੇ ਆਪਾਂ ਬਿਲਕੁਲ ਪਲੈਨਿੰਗ ਨਾਲ ਕੰਮ ਕਰ ਰਹੇ ਹਾਂ। ਤੇ ਮੈਂ ਇਹ ਉਹਨਾਂ ਨੂੰ ਬਹੁਤ ਕਲੀਅਰਲੀ ਕਹਿ ਦੇਣਾ ਚਾਹੁੰਦਾ ਕਿ ਵੀ ਉਹ ਇਹ ਮਨ 'ਚ ਵਹਿਮ ਨਾ ਰੱਖਣ ਕਿ ਵੀ ਆਪਾਂ ਇਹ ਕਰ ਲਾਂਗੇ।
ਤੇ ਕਿਉਂਕਿ ਉਹ ਦੇਖ ਹੀ ਰਹੇ ਹਾਲਾਤ ਅੱਗੇ ਪਿੱਛੇ ਹੋਈਆਂ, ਤੇ ਉਹ ਦੇਖ ਲੈਣ ਕਿ ਵੀ ਹੋ ਕੀ ਰਿਹਾ ਅੱਗੇ ਪਿੱਛੇ, ਤੇ ਉਸ ਹਿਸਾਬ ਨਾਲ ਆਪਾਂ ਅੱਗੇ ਦੇ ਅੱਗੇ ਹੀ ਚੱਲਣਾ। ਤੇ ਅਗਰ ਉਹ ਸੋਚਦੇ ਆ ਕਿ ਵੀ ਅਸੀਂ ਵੇਚਣਾ, ਤੇ ਉਹ ਫਿਰ ਆਪਣੀ ਜੁਰਤ ਨਾਲ ਹੀ ਵੇਚਣ, ਕਿਉਂਕਿ ਆਪਾਂ ਫਿਰ ਛੱਡਣਾ ਨਹੀਂ ਉਹਨਾਂ ਨੂੰ।
ਸਰ, ਕੋਈ ਪ੍ਰਾਪਰਟੀ ਡਿਸਟਰੋਏ ਵਾਸਤੇ ਵੀ ਤੁਹਾਡੇ ਵੱਲੋਂ ਲਿਸਟ ਜਾਰੀ ਕੀਤੀ ਗਈ ਹੈ ਕੋਈ ਇੱਦਾਂ?
ਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਸੀ ਕਿ ਵੀ ਸਾਡੇ ਤੋਂ ਜਿਹੜੀ ਲਿਸਟਾਂ ਮੰਗੀਆਂ ਗਈਆਂ ਆਪਾਂ ਦਿੱਤੀਆਂ, ਉਹਦੇ ਬਾਅਦ ਜਿਹੜੇ ਆਪਣੇ ਡਿਪਟੀ ਕਮਿਸ਼ਨਰ ਪਠਾਨਕੋਟ, ਉਹਨਾਂ ਨੇ ਇੱਥੇ ਡਿਸਾਈਡ ਕਰਨਾ। ਜਿਸ ਤਰ੍ਹਾਂ ਉਹਦੇ ਉੱਪਰ ਕੁਛ ਆਉਂਦਾ ਤੇ ਉਹ ਤੁਹਾਡੇ ਸਾਹਮਣੇ ਆਊਗਾ। ਤੇ ਆਪਣੇ ਵੱਲੋਂ ਜਿਹੜੀ ਸਾਡੇ ਵੱਲੋਂ ਰੈਕਮੈਂਡੇਸ਼ਨ ਸੀ ਆਪਾਂ ਭੇਜੀ ਹੈ। ਤੇ ਨਸ਼ਿਆਂ ਦੇ ਖਿਲਾਫ ਤੇ ਖਾਸ ਕਰ ਜਿਹੜੀ ਨਸ਼ਿਆਂ ਦੀ ਸੇਲ ਦੇ ਖਿਲਾਫ ਜਿਹੜੀ ਪੁਲਿਸ ਆ ਬਹੁਤ ਹੀ ਸਖਤ ਕਾਰਵਾਈ ਕਰੂਗੀ ਔਰ ਕੰਟੀਨਿਊਸਲੀ ਕਰੂਗੀ without any break.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।